ਹਾਂਜੀ ਭਾਈ ਸਾਹਿਬ ਜੀ, ਜਿਵੇਂ ਕਿ ਆਪ ਜੀ ਨੇ ਇੱਥੇ ਇਸ ਇਲਾਕੇ ਵਿੱਚ ਕਾਫੀ ਹਾਜ਼ਰੀਆਂ ਭਰੀਆਂ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ? ਜਿਵੇਂ ਕਿ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਵਿਖੇ, ਫਿਰ ਕੰਧਾਲਾ ਜੱਟਾਂ।
ਇਸ ਇਸ ਇਲਾਕੇ 'ਤੇ ਬੜੀ ਕਿਰਪਾ ਮਹਾਰਾਜ ਦੀ, ਨੌਜਵਾਨ ਵੀਰ ਕੀਰਤਨ ਨਾਲ ਜੁੜੇ ਨੇ।
ਜੀ। ਜੀ।
ਮੈਨੂੰ ਹੁਣੇ ਵੀਰ ਕਹਿ ਰਿਹਾ ਸੀ ਕਿ ਤੁਹਾਡੇ ਸ਼ਬਦ ਦੇ ਨਾਲ ਅਸੀਂ ਸ਼ੁਰੂਆਤ ਕਰਦੇ ਹਾਂ।
ਠੀਕ ਹੈ ਜੀ।
ਗੁਰੂ ਦੀ ਵਡਿਆਈ ਹੈ, ਪਾਤਸ਼ਾਹ ਸਾਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਨਿਮਰਤਾ ਬਖਸ਼ੇ, ਆਪਣੇ ਚਰਨਾਂ ਦੇ ਨਾਲ ਪਿਆਰ ਬਖਸ਼ੇ। ਅਤੇ ਬਹੁਤ ਕਈ ਇਲਾਕਿਆਂ ਨਾਲੋਂ ਵੀ ਅੱਗੇ ਇਲਾਕਾ ਕੀਰਤਨ ਸੁਣਨ ਦੇ ਵਿੱਚ, ਗੁਰਸਿੱਖੀ ਦੇ ਨਾਤੇ ਵੀ।
ਜੀ। ਜੀ।
ਕਈ ਕਹਿੰਦੇ ਪੰਜਾਬ ਵਿੱਚ ਸਿੱਖੀ ਨਹੀਂ, ਮੈਂ ਕਹਿੰਦਾ ਉਹ ਹੁਸ਼ਿਆਰਪੁਰ ਆਣ ਕੇ ਦੇਖਣ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਸਿੱਖੀ ਕਿੰਨੀ ਹੈ, ਕਿੰਨੀ ਨਹੀਂ ਹੈ।
ਜੀ। ਆਪ ਜੀ ਵੀ ਲਗਾਤਾਰ ਇਸ ਇਲਾਕੇ ਦੇ ਵਿੱਚ ਹਾਜ਼ਰੀ ਭਰਦੇ ਰਹਿੰਦੇ ਹੋ।
ਹਾਂਜੀ ਹਾਂਜੀ ਬਿਲਕੁਲ, ਹਰ ਆਹ ਮਹੀਨਾ ਸਾਰਾ ਹੀ ਇੱਧਰ ਹੈ।
ਹਾਂਜੀ।
ਕੱਲ੍ਹ ਨਵੇਂ ਸ਼ਹਿਰ ਵਿਖੇ ਕੀਰਤਨ ਕਰਨਾ ਹੈ।
ਸੰਗਤ ਦਾ ਵੀ ਬਹੁਤ ਪਿਆਰ ਆ ਤੁਹਾਡੇ ਨਾਲ ਵੀ ਜੀ, ਕਿਉਂਕਿ ਆਪ ਜੀ ਦੇ ਉੱਤੇ ਬੜੀ ਕਿਰਪਾ ਆ ਗੁਰੂ ਮਹਾਰਾਜ ਦੀ ਵੀ ਜੀ, ਕਿਉਂਕਿ ਆਪ ਜੀ ਦੀ ਗੁਰਬਾਣੀ ਜਦੋਂ ਗਾਇਨ ਕਰਦੇ ਹੋ ਤਾਂ ਬਹੁਤ ਆਨੰਦ ਆਉਂਦਾ ਜੀ।
ਇਹ ਤਰਸਾ ਮਹਾਰਾਜ ਦਾ, ਇਹ ਮਹਾਰਾਜ ਦਾ ਤਰਸਾ ਉਹਨਾਂ ਬਖਸ਼ਿਸ਼ ਕੀਤੀ ਹੈ ਅਤੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਜੋੜੇ।
ਜੀ।
ਤੁਸੀਂ ਸੁਣਦੇ ਹੋ ਅਤੇ ਸੁਣ ਕੇ ਤੁਹਾਡੇ ਵੱਲ ਦੇਖ ਕੇ ਅਸੀਂ ਮਿਹਨਤ ਕਰਦੇ ਹਾਂ ਅਤੇ ਹੋਰ ਆਨੰਦ ਬਣਦਾ। ਮਹਾਰਾਜ ਆਪਣੇ ਚਰਨਾਂ ਨਾਲ ਜੋੜਨ, ਤੁਹਾਨੂੰ ਸਾਰਿਆਂ ਨੂੰ ਜੋੜੀ ਰੱਖਣ, ਇਸੇ ਤਰ੍ਹਾਂ ਸੇਵਾ ਕਰਦੇ ਰਹੋ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ, ਸਮੂਹ ਪ੍ਰਬੰਧਕ ਜਾਂ ਨੌਜਵਾਨ ਵੀਰ ਰਲ ਕੇ ਮਨਾਉਂਦੇ ਨੇ ਅਤੇ ਸਾਰਾ ਇਲਾਕਾ ਹੀ ਪਹੁੰਚਦਾ ਹੈ ਚੜ੍ਹਦੀ ਕਲਾ ਦੇ ਨਾਲ। ਅੱਜ ਦਾ ਇਹ ਸਮਾਗਮ ਦਾਸਰਿਆਂ ਦੀ ਹਾਜ਼ਰੀ ਸ਼ੁਰੂਆਤ ਹੋਈ, ਸਾਰੀ ਰਾਤ ਕੀਰਤਨ ਚੱਲਣਾ ਆਸਾ ਦੀ ਵਾਰ ਤੱਕ। ਗੁਰੂ ਦੇ ਕੀਰਤਨੀਏ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦਰ ਦੇ ਕੀਰਤਨੀਏ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਪੰਥ ਦੇ ਪਿਆਰੇ ਢਾਡੀ ਜਥੇ ਵੀ ਆਉਣੇ ਨੇ, ਕਥਾਵਾਚਕ। ਬਹੁਤ ਹੀ ਪਿਆਰ ਦੇ ਨਾਲ ਇਹ ਸਮਾਗਮ ਹੁੰਦਾ ਹੈ। ਜਿੱਥੇ ਗੁਰੂ ਦੀ ਸੰਗਤ ਬੈਠ ਕੇ ਸਰਵਣ ਕਰਦੀ ਹੈ, ਉੱਥੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਸਥਾਨਾਂ ਦੇ ਦਰਸ਼ਨ ਕਰਦੇ ਨੇ। ਅਤੇ ਪਾਤਸ਼ਾਹ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਜਿਹੜੀ ਜਿਹੜੀ ਵੀ ਸੇਵਾ ਸਿੱਖ ਨਿਭਾ ਰਹੇ ਨੇ, ਸਾਰਿਆਂ ਨੂੰ ਸਤਿਗੁਰੂ ਆਪਣੇ ਚਰਨਾਂ ਨਾਲ ਜੋੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ।